ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਸਿੱਖ ਇਤਿਹਾਸ ਵਿੱਚ ਕਈ ਵਾਰ ਪ੍ਰੈਕਟੀਕਲ ਰੂਪ ਵਿੱਚ ਦੁਹਰਾਇਆ ਗਿਆ ਹੈ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਯਹੀਆ ਖਾਨ ਲਾਹੌਰ ਦਾ ਸੂਬੇਦਾਰ ਬਣਦਾ ਹੈ ਤੇ ਆਪਣੇ ਪਿਓ ਵਾਂਗ ਉਹ ਵੀ ਚਾਹੁੰਦਾ ਹੈ ਕਿ ਸਿੱਖਾਂ ਦਾ ਖੁਰਾ ਖੋਜ ਇਸ ਖਿੱਤੇ ਵਿੱਚੋਂ ਮਿਟਾ ਦਿੱਤਾ ਜਾਵੇ। ਇਸ ਕੰਮ ਦੇ ਲਈ ਉਹ Lakhpat Rai ਤੇ Jaspat Rai ਨੂੰ ਦੋ ਵੱਡੇ ਅਹੁਦੇ ਦਿੰਦਾ ਹੈ, ਇੱਕ ਨੂੰ ਦੀਵਾਨ ਬਣਾਉਂਦਾ ਹੈ ਤੇ ਇੱਕ ਨੂੰ ਫੌਜਦਾਰ। ਜਦੋਂ ਕੁਝ ਸਿੱਖ ਗੁਰਦੁਆਰਾ ਰੋੜੀ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ ਤਾਂ Lakhpat Rai ਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਤਾਂ ਉਹ ਆਪਣੇ ਭਰਾ Jaspat Rai ਨੂੰ ਫੌਜ ਦੇ ਕੇ ਇਹਨਾਂ ਨੂੰ ਵਾਪਸ ਭੇਜਣ ਲਈ ਕਹਿੰਦਾ ਹੈ। ਸਿੱਖ ਇੱਥੇ ਲੜਨ ਲਈ ਨਹੀਂ ਨਹੀਂ ਸੀ ਆਏ, ਉਹ ਤਾਂ ਸਿਰਫ ਗੁਰੂ ਘਰ ਦੇ ਦਰਸ਼ਨ ਕਰਨ ਲਈ ਆਏ ਸਨ, ਪਰ ਹੰਕਾਰ ਵਿੱਚ ਆਇਆ Jaspat Rai ਸਿੱਖਾਂ 'ਤੇ ਹਮਲਾ ਕਰ ਦਿੰਦਾ ਹੈ। Jaspat Rai ਹਾਥੀ 'ਤੇ ਸਵਾਰ ਹੋ ਕੇ ਫੌਜ ਦੀ ਕਮਾਨ ਕਰਦਾ ਹੈ ਤੇ ਇਸ ਸਮੇਂ ਸਰਦਾਰ ਨਿਬਾਹੂ ਸਿੰਘ ਹਾਥੀ ਦੀ ਪੂੰਛ ਫੜ ਕੇ ਹਾਥੀ ਦੇ ਉੱਪਰ ਚੜ੍ਹ ਕੇ ਇੱਕ ਹੀ ਵਾਰ ਨਾਲ Jaspat Rai ਦਾ ਸਿਰ ਧੜ ਤੋਂ ਅਲੱਗ ਕਰਦੇ ਨੇ ਤੇ ਸਿਰ ਜਿਹੜਾ ਹਾਥੀ ਦੇ ਹੋਦੇ ਤੋਂ ਡਿੱਗਦਾ ਹੋਇਆ ਜਦੋਂ ਜ਼ਮੀਨ 'ਤੇ ਡਿੱਗਦਾ ਤੇ ਫੌਜਾਂ ਡਰ ਕੇ ਭੱਜ ਜਾਂਦੀਆਂ ਨੇ। ਇਹ ਗੱਲ ਜਦੋਂ Lakhpat Rai ਨੂੰ ਪਹੁੰਚਦੀ ਹੈ ਕਿ Jaspat Rai ਸਿੱਖਾਂ ਨੇ ਮਾਰ ਦਿੱਤਾ ਹੈ, ਤਾਂ ਉਹ ਆਪਣੀ ਪੱਗ ਲਾਹੌਰ ਦੀ ਕਚਹਿਰੀ ਵਿੱਚ ਯਹੀਆ ਖਾਨ ਦੇ ਅੱਗੇ ਰੱਖਦਾ ਹੈ ਤੇ ਕਹਿੰਦਾ, ਜਦੋਂ ਤੱਕ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਨਹੀਂ ਦਿੰਦਾ, ਮੈਂ ਦੁਬਾਰਾ ਇਹ ਪੱਗ ਸਿਰ 'ਤੇ ਨਹੀਂ ਰੱਖਾਂਗਾ। ਇਹ ਮਨ ਵਿੱਚ ਤਹੱਈਆ ਧਾਰ ਕੇ ਕਿ ਹੁਣ ਉਸਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਹੈ, ਇਸ ਗੱਲ ਨੂੰ ਸਮਝਦੇ ਹੋਏ ਉਹ ਪਹਿਲਾਂ ਲਾਹੌਰ ਦੇ ਜਿਹੜੇ ਸ਼ਾਂਤੀ ਨਾਲ ਸਿੱਖ ਰਹਿੰਦੇ ਨੇ ਉਹਨਾਂ ਨੂੰ ਕਤਲ ਕਰਵਾਉਣਾ ਸ਼ੁਰੂ ਕਰਦਾ ਹੈ। ਸਿੱਖ ਲਾਹੌਰ ਦੇ ਰਹਿਣ ਵਾਲੇ ਦੀਵਾਨ ਕੌੜਾ ਮੱਲ ਜੀ ਦੇ ਕੋਲ ਜਾ ਕੇ Lakhpat Rai ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਪਰ ਉਹ ਨਹੀਂ ਮੰਨਦਾ। ਲਾਹੌਰ ਤੋਂ ਬਾਅਦ ਉਹ ਅੰਮ੍ਰਿਤਸਰ ਵੱਲ ਰੁਖ ਕਰਦਾ ਹੈ। ਜਦੋਂ ਸਿੱਖਾਂ ਨੂੰ ਇਸ ਗੱਲ ਲਈ ਸੂਹ ਮਿਲਦੀ ਹੈ ਕਿ Lakhpat Rai ਜਿਹੜਾ ਹੈ ਹੁਣ ਅੰਮ੍ਰਿਤਸਰ ਵੱਲ ਵੱਧ ਰਿਹਾ ਹੈ, ਤਾਂ ਸਿੱਖ ਗੁਰਦਾਸਪੁਰ।